ਮਸੀਹ ਵਿੱਚ ਸਾਰੇ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ। ਅੱਜ ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਸੰਡੇ ਹੈ, ਸਬਤ ਦਾ ਦਿਨ ਹੈ। ਤਾਂ ਅਸੀਂ ਦੇਖਦੇ ਹਾਂ ਜ਼ਬੂਰਾਂ ਦੀ ਪੋਥੀ ਇੱਕ ਸੌ ਅਠਾਰਾਂ, ਉਹਦੀ ਤੇਈ ਤੇ ਚੌਵੀ ਆਇਤ ਨੂੰ ਦੇਖਦੇ ਹਾਂ। ਉਹਦੇ ਵਿੱਚ ਲਿਖਿਆ, ਇਹ ਯਹੋਵਾ ਦੀ ਵੱਲੋਂ ਹੈ ਅਤੇ ਸਾਡੀ ਨਜ਼ਰ ਵਿੱਚ ਅਚਰਜ ਹੈ। ਇਹ ਦਿਨ ਯਹੋਵਾ ਨੇ ਬਣਾਇਆ ਹੈ, ਉਸ ਵਿੱਚ ਅਸੀਂ ਬਾਗ ਬਾਗ ਤੇ ਆਨੰਦ ਹੋਈਏ। ਸੋ ਸਾਨੂੰ ਜ਼ਰੂਰਤ ਹੈ ਕਿ ਅਸੀਂ ਅੱਜ ਖੁਸ਼ ਅਤੇ ਆਨੰਦ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਮਨਾਈਏ ਔਰ ਪਰਮੇਸ਼ਰ ਦੀ ਮਹਿਮਾ ਕਰਕੇ, ਪਰਮੇਸ਼ਰ ਦੀ ਆਰਾਧਨਾ ਨੂੰ ਕਰਦੇ ਹੋਏ ਔਰ ਪਰਮੇਸ਼ਰ ਦੀ ਮਹਿਮਾ ਕਰਦੇ ਹੋਏ ਅਸੀਂ ਇਹ ਦਿਨ, ਅੱਜ ਦਾ ਦਿਨ, ਸਬਤ ਦੇ ਦਿਨ ਨੂੰ ਮਨਾਈਏ। ਪ੍ਰਭੂ ਸਾਰਿਆਂ ਨੂੰ ਤੁਹਾਨੂੰ ਆਸੀਸ ਦੇ। ਆਮੇਨ।